ਮੰਨ ਲਓ ਆਪਾਂ ਇੱਥੇ ਹੁਣ ਭਗਵੰਤ ਮਾਨ ਹੈਗਾ ਹੈ ਐਮਪੀ, ਦੂਜਾ ਆਪਣੇ ਪੰਜਾਬ ਦਾ ਮੁੱਖ ਮੰਤਰੀ ਹੈ ਇਸ ਟਾਈਮ, ਉਹਨੂੰ ਹਰੇਕ ਪਿੰਡ 'ਚ ਜਾਣਾ ਚਾਹੀਦਾ ਹੈ। ਹਰੇਕ ਪਿੰਡ 'ਚ ਆਵੇ, ਉਹਨਾਂ ਦੀ ਮੰਨ ਇਲਾਕੇ ਦੀ ਸਾਹ ਹਾਰ ਲਵੇ ਕੀ ਕੁਝ ਹੋ ਰਿਹਾ। ਕਿ ਐਂਬਲਾਂ ਨੂੰ ਵੀ ਚਾਹੀਦਾ, ਐਂਬਲ ਵੀ ਆ ਰਹੇ ਨੇ, ਪਰ ਕੀ ਕਰਨ ਉਹ ਵਿਚਾਰੇ? ਪਿੱਛੋਂ ਜਿੰਨਾ ਕੋ ਕੁਝ ਬਜਟ ਆਂਦਾ ਹੈ ਉਹ ਮਿਲੇਗਾ ਤਾਂ ਉਹਨਾਂ ਨੂੰ ਅੱਗੇ ਉਹ ਵੀ ਤੁਰਨਗੇ। ਕਈ ਇਹੋ ਜਿਹੇ ਐਂਬਲ ਹੈਗੇ ਨੇ ਆਪਣੇ ਘਰ ਖਾਤੇ ਵੱਲ। ਹੁਣ ਤੁਸੀਂ ਆ ਗੋਲਡੀ ਤੇ ਲਾ ਲਓ, ਗੋਲਡੀ ਆਦੀ ਕੋਠੀ ਪਾਈ ਜਾਂਦਾ ਹੈ ਪੰਜ ਸੱਤ ਕਿੱਲਿਆਂ ਵਿੱਚ, ਉਹ ਕਿੱਥੋਂ ਪਾਈ ਜਾਂਦਾ? ਉਹ ਗਰੀਬਾਂ ਦਾ ਲੁੱਟਿਆ ਵੀ ਪੈਸਾ ਪਾਈ ਜਾਂਦਾ ਹੈ। ਜਨਤਾ 'ਚ ਵੰਡਿਆ ਜਾਵੇ। ਹਾਂਜੀ, ਹੁਣ ਵੋਟਾਂ ਪਾਉਣ ਜੋਗੀ ਅਸੀਂ ਤਾਂ ਰਹਿ ਗਏ ਹਾਂ।
ਹੁਣ ਅਸੀਂ ਵੋਟਾਂ ਪਾਉਣ ਜੋਗੇ ਹੈਗੇ ਹਾਂ।
ਸਾਨੂੰ ਏਦਾਂ ਏਦਾਂ ਕਰਨ ਵੀ ਸਾਨੂੰ ਪਾਕਿਸਤਾਨ ਨਾਲ ਰਲਾ ਦਿੱਤਾ ਜਾਵੇ। ਇਹੋ ਜਿਹੇ ਮਾਹੌਲ ਸਾਡੇ ਵਾਸਤੇ ਬਾਰਡਰ ਪੱਟੀ ਜਿੱਥੋਂ ਤੋਂ ਲਾ ਲਓ, ਗੁਰਦਾਸਪੁਰ ਤੋਂ ਲਾ ਲਓ, ਇੱਧਰ ਆਪਣੇ ਕਿੰਨਾ ਐਡਾ ਬਾਰਡਰ ਏਰੀਆ ਹੈਗਾ, ਰਾਜਸਥਾਨ ਤੱਕ ਲਾ ਲਓ ਤੁਸੀਂ, ਕਿੰਨੇ ਬੇਘਰ ਹੋ ਗਏ, ਕਈ ਵਿਚਾਰਿਆਂ ਦੇ ਬੱਚੇ ਲੁੜ ਗਏ, ਕੁਛ ਹੋ ਗਿਆ, ਬਹੁਤ ਬੁਰੇ ਹਾਲ ਹੋਏ ਪਏ। ਸਾਫ ਲਾ ਲਓ ਤੁਸੀਂ, ਹਜ਼ਾਰਾਂ ਏਕੜ ਜ਼ਮੀਨ ਹੈਗੀ ਹੈ ਜਿਹੜੀ ਇਸ ਟਾਈਮ ਪਾਣੀ ਦੀ ਲਪੇਟ ਵਿੱਚ ਆਈ ਪਈ ਹੈ।
ਇਹ
ਸਰਕਾਰਾਂ ਦਾ ਕੀ ਹੈ? ਸਰਕਾਰ ਤਾਂ ਚਲੋ ਜੀ ਵੋਟਾਂ ਲੈ ਗਈ, ਵਲਾ ਲਿਆ, ਬਸ। ਬੰਦੇ ਅਨਪੜ੍ਹ ਹੈਗੇ ਨੇ, ਬੇਵਕੂਫ ਬਣਾ ਜਾਂਦੇ ਨੇ ਦੁਨੀਆ ਨੂੰ, ਬਸ ਇਹੀ ਹੈ, ਹੋਰ ਕੁਛ ਨਹੀਂ ਹੈਗਾ। ਹੋਰ ਸਾਡੇ ਵਾਸਤੇ ਜੋਸਨ ਸਾਹਿਬ ਜਦੋਂ ਬਣੇ ਸੀ, ਉਹ ਆਏ ਸੀ, ਉਹ ਕਾਂਗਰਸ ਦੇ ਹੈਗੇ ਸੀ, ਉਹ ਲਕੀਰ ਹੀ ਮਾਰ ਕੇ ਲਾ ਲੈ ਇਹ ਬੰਨ ਤੋਂ ਹੋਰਾਂ ਵੀ ਇਹ ਪਿੰਡ ਕੱਚੇ ਹੀ ਨੇ, ਕਾਗਜ਼ਾਂ ਵਿੱਚ ਹੀ ਉਹਨੇ ਲਾਲ ਲਕੀਰ ਕੱਚੇ ਕਰ ਦਿੱਤੇ ਸੀ।
ਵੋਟਾਂ ਵੋਟਾਂ ਦੇ ਕੇ
ਵੋਟਾਂ ਦੀ ਹੈਗੀ ਸੀ, ਮੰਨ ਲਓ ਇਸ ਏਰੀਆ ਨੂੰ ਵੋਟਾਂ ਪਾਈਆਂ ਨਹੀਂ ਸੀ, ਹਾਰ ਗਏ ਸੀ, ਤੇ ਉਹਨੇ ਲਕੀਰ ਬਾਅਦ ਚ ਬਣਿਆ ਸੀ, ਆਪਣਾ ਐਂਬਲ ਸਾਹਿਬ ਬਣ ਗਏ ਸੀ, ਉਹਨੇ ਸਾਰਾ ਏਰੀਆ ਦਾ ਖਾਨਾ ਖਰਾਬ ਕਰ ਦਿੱਤਾ ਜੀ। ਸਤਿ ਸ੍ਰੀ ਅਕਾਲ ਭਾਜੀ। ਸਾਡਾ ਮੰਨ ਲਓ ਜਿਹੜਾ ਜ਼ਮੀਨਾਂ ਵਾਲਾ ਮੇਨ ਮੁੱਦਾ ਹੈ ਜੀ, ਦੋ ਹਜ਼ਾਰ ਸੱਤ ਤੋਂ ਕੱਚੀਆਂ ਹੋਈਆਂ ਨੇ, ਅਜੇ ਤੱਕ ਸਾਡੇ ਪਿੰਡ ਵੀ ਕੋਈ ਕੱਚੇ ਹੀ ਨੇ ਸਾਰੇ। ਨਾ ਤਾਂ ਸਾਨੂੰ ਪ੍ਰੋਪਰ ਮੁਆਵਜ਼ਾ ਮਿਲਦਾ ਹੈ। ਸ਼ੇਰ ਸਿੰਘ ਘੁਬਾਇਆ ਜਿਹੜਾ ਹੈਗਾ ਐਮਪੀ ਸਾਹਿਬ ਇਸ ਟਾਈਮ ਹੈ, ਮੌਜੂਦਾ ਐਮਪੀ ਹੈਗਾ ਫਿਰੋਜ਼ਪੁਰ ਇਲਾਕੇ ਦੇ, ਉਹਨਾਂ ਨੂੰ ਸਾ ਦੂਜਾ ਦਿੱਲੀ ਵਿੱਚ ਆਪਣੇ ਉਹਨਾਂ ਨੂੰ ਆਵਾਜ਼ ਉਠਾਉਣੀ ਚਾਹੀਦੀ ਹੈ ਬਾਰਡਰ ਪੱਟੀ ਦੀ ਕਿ ਪਿੰਡ ਵੀ ਪੱਕੇ ਹੋਣ ਤੇ ਦੂਸਰਾ ਆਪਣੀ ਜਿਹੜੀ ਜ਼ਮੀਨ ਦੋ ਹਜ਼ਾਰ ਸੱਤ ਤੋਂ ਕੱਚੀ ਹੋਈ ਹੈ ਉਹ ਵੀ ਪੱਕੀ ਹੋਣੀ ਚਾਹੀਦੀ ਹੈ। ਅਸੀਂ ਮੁਆਵਜ਼ਾ ਉਹਦਾ ਦੂਜਾ ਲਗਾਨ ਭਰ ਚੁੱਕੇ ਹਾਂ, ਛੇ ਹਜ਼ਾਰ ਰੁਪਈਆ ਭਰਾ ਸੀ, ਕੀਮਤ ਭਰ ਚੁੱਕੇ ਹਾਂ, ਤੇ ਉਹ ਕਾਗਜ਼ਾਂ ਵਿੱਚ ਸਾਡੀ ਰਜਿਸਟਰੀ ਕੱਚੀ ਚੱਲਦੀ ਪਈ ਹੈ ਪੈਲੀ ਦੀ। ਅਸੀਂ ਇਹੀ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਸਾਡੇ ਜਿਹੜੇ ਲੀਡਰ ਬਣੇ ਨੇ, ਜੇ ਅਸੀਂ ਬਣਾਏ ਨੇ, ਉਹਨਾਂ ਨੂੰ ਇਹੀ ਬੇਨਤੀ ਹੈ ਕਿ ਉਹ 'ਤੇ ਸਾਡੀ ਪੈਲੀ ਦਾ ਹੱਲ ਕਰਾਇਆ ਜਾਵੇ। ਅਸੀਂ ਸਾਨੂੰ ਤਾਂ ਨਾ ਮੁਆਵਜ਼ਾ ਮਿਲਦਾ ਹੈ, ਜੇ ਕਿਸੇ ਨੂੰ ਮਿਲਾ ਤਾਂ ਉਹਨਾਂ ਜਿਨ੍ਹਾਂ ਦੀ ਪੱਕੀਆਂ ਹੈਗੀਆਂ ਨੇ ਉਹਨਾਂ ਨੂੰ ਹੀ ਮਿਲਦਾ ਹੈ, ਉਹ ਵੀ ਛੇ ਹਜ਼ਾਰ ਰੁਪਈਆ। ਤੁਸੀਂ ਵੇਖੋ ਅੱਜ ਲੱਖ ਰੁਪਏ ਦਾ ਕਿੱਲਾ ਹੈ ਝੋਨੇ ਦਾ, ਛੇ ਹਜ਼ਾਰ ਨਾਲ ਕੀ ਬਣਦਾ? ਕੁਛ ਬਣੇਗਾ? ਛੇ ਹਜ਼ਾਰ ਤਾਂ ਲਵਾਈ ਲੈ ਜਾਂਦੇ ਨੇ। ਤੁਸੀਂ ਆਦਾ ਸਾਡੀ ਮਿਹਨਤ ਲਾਓ, ਹੁਣ ਤੱਕ ਇਸ ਟਾਈਮ ਤੀਹ ਪੈਂਤੀ ਹਜ਼ਾਰ ਰੁਪਈਆ ਖਰਚਾ ਹੋ ਚੁੱਕਾ ਹੈ ਇੱਕ ਕਿੱਲੇ ਦਾ।
ਹਿਸਾਬ ਲਾ ਲਓ ਤੁਸੀਂ, ਹਜ਼ਾਰਾਂ ਏਕੜ ਜ਼ਮੀਨ ਹੈਗੀ ਹੈ ਜਿਹੜੀ ਇਸ ਟਾਈਮ ਪਾਣੀ ਦੀ ਲਪੇਟ ਵਿੱਚ ਆਈ ਪਈ ਹੈ।
ਇਹ ਅ, ਸਰਕਾਰ ਵੱਲੋਂ ਤਾਂ ਪਿਛਲੀ ਵਾਰੀ ਕਿਹਾ ਗਿਆ ਸੀ ਕਿ ਤੁਹਾਡੀ ਅ, ਮੁਰਗੀ ਮਰੀ ਦਾ ਵੀ, ਬੱਕਰੀ ਮਰੀ ਦਾ ਵੀ ਤੁਹਾਨੂੰ ਮੁਆਵਜ਼ਾ ਜਿਹੜਾ ਦਿੱਤਾ ਜਾਊਗਾ, ਤਾਂ ਫਿਰ ਇਹ ਇਹ ਮਾਤਰ ਗੱਲਾਂ ਨੇ ਜਾਂ ਕੁਝ ਮਿਲਿਆ ਵੀ?
ਇਹ ਤਾਂ ਗੱਲਾਂ ਹੀ ਹਨ ਜੀ। ਭਗਵੰਤ ਮਾਨ ਨੇ ਮੰਨ ਲਓ ਗੱਲਾਂ ਹੀ ਕਹਿ ਦਿੱਤੀਆਂ। ਅਸੀਂ ਭਗਵੰਤ ਮਾਨ ਅੱਗੇ ਇਹੀ ਅਪੀਲ ਕਰਦੇ ਹਾਂ ਕਿ ਸਾਡੀਆਂ ਜਿਹੜੀ ਬਾਰਡਰ ਪੱਟੀ ਤੇ ਦੋ ਹਜ਼ਾਰ ਸੱਤ ਦੀਆਂ ਪੈਲੀਆਂ ਕੱਚੀਆਂ ਹੋਈਆਂ ਨਾ, ਉਹ ਪੱਕੀਆਂ ਪ- ਕਰਾਈਆਂ ਜਾਣ। ਕੋਈ ਸਭ ਸੈਂਟਰ ਚ ਚੰਡੀਗੜ੍ਹ ਹੱਲ ਕਰਾ, ਹਾਈ ਕੋਰਟ ਕਰਾਉਣ ਹੈ, ਦਿੱਲੀ ਜਾਣ। ਇੱਥੇ ਤਾਂ ਉਹ ਵੀ ਮੰਨ ਲਓ ਆਏ ਸੀ, ਆਪਣੇ ਦੋਨੇ ਨਾਨਕੇ ਆਏ ਸੀ, ਇਹ ਬੜੇ ਵਾਅਦੇ ਕਰ ਗਏ ਸੀ।
ਜੀ, ਜੇ ਗੱਲ ਕਰੀਏ ਪੱਕੀਆਂ ਫਸਲਾਂ ਦੀ ਤਾਂ ਉਹਨਾਂ ਨੂੰ ਕਿੰਨਾ ਮੁਆਵਜ਼ਾ ਮਿਲਿਆ?
ਅਠੱਤਰ ਸੌ ਰੁਪਈਆ ਮਿਲਿਆ ਉਹਨਾਂ ਨੂੰ ਜੀ, ਪੱਕੀਆਂ ਜਿਨ੍ਹਾਂ ਦੀ ਪੱਕੀਆਂ ਪੈਲੀਆਂ ਨੇ।
ਕੱਚੀਆਂ ਨੂੰ ਛੇ ਹਜ਼ਾਰ?
ਕ- ਕੱਚੀਆਂ ਨੂੰ ਤਾਂ ਮਿਲਿਆ ਹੀ ਨਹੀਂ, ਕਈਆਂ ਦਾ ਬਣਿਆ ਹੀ ਨਹੀਂ।
ਠੀਕ ਹੈ।
ਹਾਂਜੀ।
ਹੋਰ ਕੀ ਕਹਿਣਾ ਚਾਹੋਗੇ?
ਹੋਰ ਸਾਡੇ ਵਾਸਤੇ ਜੋਸਨ ਸਾਹਿਬ ਜਦੋਂ ਬਣੇ ਸੀ, ਉਹ ਆਏ ਸੀ, ਉਹ ਕਾਂਗਰਸ ਦੇ ਹੈਗੇ ਸੀ, ਉਹ ਲਕੀਰ ਹੀ ਮਾਰ ਕੇ ਲਾਲ ਹੈ ਇਹ ਬੰਨ ਤੋਂ ਹੋਰਾਂ ਰੁਪਈਏ ਪਿੰਡ ਕੱਚੇ ਹੀ ਨੇ, ਕਾਗਜ਼ਾਂ ਵਿੱਚ ਹੀ ਉਹਨੇ ਲਾਲ ਲਕੀਰ ਕੱਚੇ ਕਰ ਦਿੱਤੇ ਸੀ। ਵੋਟਾਂ ਦੀ ਹੈਗੀ ਸੀ, ਮੰਨ ਲਓ ਇਸ ਏਰੀਆ ਨੂੰ ਵੋਟਾਂ ਪਾਈਆਂ ਨਹੀਂ ਸੀ, ਹਾਰ ਗਏ ਸੀ।
ਹਾਂਜੀ।
ਤੇ ਉਹਨੇ ਲਕੀਰ ਬਾਅਦ ਚ ਬਣਿਆ ਸੀ, ਆਪਣਾ ਐਂਬਲ ਸਾਹਿਬ ਬਣ ਗਏ ਸੀ, ਉਹਨੇ ਸਾਰਾ ਏਰੀਆ ਦਾ ਖਾਨਾ ਖਰਾਬ ਕਰ ਦਿੱਤਾ ਜੀ।
ਕੱਚਾ ਕਰਤਾ।
ਹਾਂਜੀ, ਹੁਣ ਵੋਟਾਂ ਪਾਉਣ ਜੋਗੀ ਅਸੀਂ ਤਾਂ ਰਹਿ ਗਏ ਹਾਂ। ਸਾਨੂੰ ਏਦਾਂ ਏਦਾਂ ਕਰਨ ਵੀ ਸਾਨੂੰ ਪਾਕਿਸਤਾਨ ਨਾਲ ਰਲਾ ਦਿੱਤਾ ਜਾਵੇ। ਇਹੋ ਜਿਹੇ ਮਾਹੌਲ ਸਾਡੇ ਵਾਸਤੇ ਬਾਰਡਰ ਪੱਟੀ ਜਿੱਥੋਂ ਤੋਂ ਲਾ ਲਓ, ਗੁਰਦਾਸਪੁਰ ਤੋਂ ਲਾ ਲਓ, ਇੱਧਰ ਆਪਣੇ ਕਿੰਨਾ ਐਡਾ ਬਾਰਡਰ ਏਰੀਆ ਹੈਗਾ, ਰਾਜਸਥਾਨ ਤੱਕ ਲਾ ਲਓ ਤੁਸੀਂ, ਕਿੰਨੇ ਬੇਘਰ ਹੋ ਗਏ, ਕਈ ਵਿਚਾਰਿਆਂ ਦੇ ਬੱਚੇ ਲੁੜ ਗਏ, ਕੁਛ ਹੋ ਗਿਆ, ਬਹੁਤ ਬੁਰੇ ਹਾਲ ਹੋਏ ਪਏ ਨੇ।
ਜੀ।
ਤੇ ਸਾਨੂੰ ਤੇ ਇਹੀ ਅਸੀਂ ਪ੍ਰਸ਼ਾਸਨ ਅੱਗੇ, ਸਰਕਾਰਾਂ ਅੱਗੇ ਮੰਗ ਕਰਨੇ ਆ। ਸਰਕਾਰਾਂ ਦਾ ਕੀ ਹੈ? ਸਰਕਾਰ ਤਾਂ ਚਲੋ ਜੀ ਵੋਟਾਂ ਲੈ ਗਈ, ਵਲਾ ਲਿਆ, ਬਸ। ਬੰਦੇ ਅਨਪੜ੍ਹ ਹੈਗੇ ਨੇ, ਬੇਵਕੂਫ ਬਣਾ ਜਾਂਦੇ ਨੇ ਦੁਨੀਆ ਨੂੰ, ਬਸ ਇਹੀ ਹੈ, ਹੋਰ ਕੁਝ ਨਹੀਂ ਹੈਗਾ। ਭੇਡ ਚਾਲ ਬਣੀ ਹੋਈ ਹੈ, ਇੱਥੇ ਲੜਾ ਦਿੱਤਾ, ਉੱਥੇ ਆਪ ਰਾਜੀ ਨਾ ਵੀ ਆਪ ਚ ਇੱਕ ਦੀ ਮਿਲੀ ਭੁਗਤੀ ਹੈ। ਮੰਨ ਲਓ ਆਪਾਂ ਇੱਥੇ ਹੁਣ ਭਗਵੰਤ ਮਾਨ ਹੈਗਾ ਹੈ ਐਮਪੀ, ਦੂਜਾ ਆਪਣੇ ਪੰਜਾਬ ਦਾ ਮੁੱਖ ਮੰਤਰੀ ਹੈ ਇਸ ਟਾਈਮ, ਉਹਨੂੰ ਹਰੇਕ ਪਿੰਡ 'ਚ ਜਾਣਾ ਚਾਹੀਦਾ ਹੈ। ਹਰੇਕ ਪਿੰਡ 'ਚ ਆਵੇ, ਉਹਨਾਂ ਦੀ ਮੰਨ ਇਲਾਕੇ ਦੀ ਸਾਹ ਹਾਰ ਲਵੇ ਕੀ ਕੁਝ ਹੋ ਰਿਹਾ। ਕਿ ਐਂਬਲਾਂ ਨੂੰ ਵੀ ਚਾਹੀਦਾ, ਐਂਬਲ ਵੀ ਆ ਰਹੇ ਨੇ, ਪਰ ਕੀ ਕਰਨ ਉਹ ਵਿਚਾਰੇ? ਪਿੱਛੋਂ ਜਿੰਨਾ ਕੋ ਕੁਝ ਬਜਟ ਆਂਦਾ ਹੈ, ਉਹ ਮਿਲੇਗਾ ਤਾਂ ਉਹਨਾਂ ਨੂੰ ਅੱਗੇ ਉਹ ਵੀ ਟੁਰਨਗੇ।
ਜੀ।
ਤੇ ਕਈ ਇਹੋ ਜਿਹੇ ਐਂਬਲ ਹੈਗੇ ਨੇ ਆਪਣੇ ਘਰ ਖਾਦੇ ਵਾਲਾ। ਹੁਣ ਤੁਸੀਂ ਆ ਗੋਲਡੀ ਦੇ ਲਾ ਲਓ, ਗੋਲਡੀ ਆਦੀ ਕੋਠੀ ਪਾਈ ਜਾਂਦਾ ਹੈ ਪੰਜ ਸੱਤ ਕਿੱਲਿਆਂ ਵਿੱਚ, ਉਹ ਕਿੱਥੋਂ ਪਾਈ ਜਾਂਦਾ? ਉਹ ਗਰੀਬਾਂ ਦਾ ਲੁੱਟਿਆ ਵੀ ਪੈਸਾ ਪਾਈ ਜਾਂਦਾ ਹੈ। ਜਨਤਾ 'ਚ ਵੰਡਿਆ ਜਾਵੇ।
ਠੀਕ।